ਮੋਗਾ ਵਿਖੇ ਮਸਜਿਦ ਉਸਮਾਨ ਗਨੀ ਵਿੱਚ ਬਕਰੀਦ ਦਾ ਤਿਉਹਾਰ ਬੜੀ ਹੀ ਧੂਮਧਾਮ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਵੱਡੀ ਗਿਣਤੀ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਇਕੱਠੇ ਹੋਏ ਹਨ ਅਤੇ ਉਹਨਾਂ ਵੱਲੋਂ ਨਮਾਜ਼ ਅਦਾ ਕਰਨ ਉਪਰੰਤ ਇੱਕ ਦੂਜੇ ਦੇ ਗਲੇ ਲੱਗ ਈਦ ਮੁਬਾਰਕਬਾਦ ਕਹਿੰਦੇ ਹੋਏ ਏਕੇ ਅਤੇ ਪਿਆਰ ਦਾ ਸੰਦੇਸ਼ ਦਿੱਤਾ ਜਾ ਰਿਹਾ ਹੈ। ਅੱਜ ਪੂਰੇ ਦੇਸ਼ ਭਰ ਵਿੱਚ ਬਕਰੀਦ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਬਕਰੀਦ ਨੂੰ ਈਦ ਉਲ ਅਜ਼ਹਾ, ਈਦ ਉਲ ਜ਼ੁਹਾ ਜਾਂ ਈਦ ਉਲ ਬੱਕਰਾ ਵੀ ਕਿਹਾ ਜਾਂਦਾ ਹੈ। ਇਸ ਦੇ ਨਾਲ ਹੀ ਇਸ ਨੂੰ ਕੁਰਬਾਨੀ ਦਾ ਦਿਨ ਵੀ ਕਿਹਾ ਜਾਂਦਾ ਹੈ। ਜੇਕਰ ਮੋਗਾ ਦੀ ਗੱਲ ਕਰੀਏ ਤਾਂ ਅੱਜ ਮੋਗਾ ਵਿੱਚ ਵੀ ਇਹ ਦਿਨ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ ਅਤੇ ਮੁਸਲਮ ਭਾਈਚਾਰੇ ਦੇ ਲੋਕਾਂ ਵੱਲੋਂ ਮਸਜਿਦ ਵਿੱਚ ਇਕੱਠੇ ਹੋ ਕੇ ਨਮਾਜ਼ ਅਦਾ ਕੀਤੀ ਗਈ। ਇਸ ਮੌਕੇ ਮੌਲਵੀ ਨੇ ਕਿਹਾ ਕਿ ਸਾਡਾ ਸੰਦੇਸ਼ ਨਫ਼ਰਤ ਨੂੰ ਦੂਰ ਕਰਨਾ ਹੈ। ਨਾਲ ਹੀ ਉਹਨਾਂ ਇੱਕ ਦੂਜੇ ਨੂੰ ਗਲੇ ਲਗਾਉਣ ਅਤੇ ਪਿਆਰ ਦੇਣ ਦਾ ਵੀ ਸੰਦੇਸ਼ ਦਿੱਤਾ।
और अल्हम्दुलिल्लाह इस मस्जिद उस्मान गनी में मोगा शहर के तमाम जो है इस्लामी भाई आकर जो है ईद उल अज़हा की नमाज़ अदा किए और ईद उल अज़हा की नमाज़ के बाद एक दूसरे को मुबारकबादी पेश किए, गले मिले। और यकीनन हमारा ये ईद हो या बकरा ईद, जिसके पुरबहार मौके पर हम एक दूसरे से गले मिलते हैं, तो हमारा ये यकीन होना चाहिए कि जिस तरह गले से गले मिलते हैं, ऐसे दिल से दिल भी मिलना चाहिए और एक दूसरे से प्यार और मोहब्बत से रहना चाहिए, नफ़रत और कुदूरत को ख़त्म करनी चाहिए। जो लोग कह रहे हैं कि नफ़रतें फैलाई जा रही, कुछ लोग हैं, लेकिन कहते हैं ना कि पाँचों उंगली बराबर नहीं होते। इसी हिंदुस्तान की सरज़मीन पर काफ़ी ऐसे इस्लामी भाई है जिनका दिल जो है एक दूसरे के लिए बहुत ही नर्म है और आजिज़ी इनकिसारी से लोगों के साथ पेश आते हैं। और मैं कहूँगा कि ख़ासकर इस पंजाब शहर में मैं जब से आया हूँ तो यकीनन मैं यहाँ पर आकर महफूज समझ रहा हूँ अपने आप को। यहाँ पर कोई इस तरह की जो है नफ़रतें उतनी ज़्यादा नहीं है। अल्लाह के करम से यहाँ एक दूसरे से प्यार मोहब्बत से लोग रह रहे हैं।
ਜੀ, ਅੱਜ ਮੁਸਲਿਮ ਭਾਈਚਾਰਾ ਮਸਜਿਦ ਉਸਮਾਨ ਗਨੀ ਵਿੱਚ ਈਦ ਦਾ ਤਿਉਹਾਰ ਮਨਾਇਆ ਗਿਆ ਜੀ, ਜੋ ਕਿ ਆਪਸ 'ਚ ਗਲੇ ਲੱਗ ਕੇ, ਦਿਲ ਤਾਂ ਪਹਿਲਾਂ ਗਲੇ ਲੱਗਿਆ, ਫਿਰ ਦਿਲ ਮਿਲਾਏ, ਦਿਲਾਂ ਦੇ ਜੋ ਵੀ ਨਫ਼ਰਤ ਸੀ ਉਹ ਨਫ਼ਰਤ ਖਤਮ ਕੀਤੀ ਗਈ ਹੈ ਤੇ ਇਸ ਪੂਰੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਦੁਆ ਕੀਤੀ ਰੱਬ ਅੱਗੇ ਕਿ ਅਮਨ ਸ਼ਾਂਤੀ ਬਣਿਆ ਰਹੇ, ਦੇਸ਼ ਸਾਡਾ ਤਰੱਕੀ 'ਚ ਜਾਵੇ ਤੇ ਹੋਰ ਦੇਸ਼ ਦੀ ਬੜੀ ਹੀ ਸਹੂਲਤਾਂ ਸਾਨੂੰ ਮਤਲਬ ਕਿ ਮੁਸਲਿਮ ਕਮਿਊਨਿਟੀ ਨੂੰ ਮਿਲੇ। ਤੇ ਰੱਬ ਅੱਗੇ ਇਹੀ ਅਰਦਾਸ ਕੀਤੀ ਹੈ, ਜੋ ਵੀ ਪਾਕਿਸਤਾਨ ਨਾਲ ਜੰਗ ਲੱਗੀ ਸੀ ਉਹਦੇ ਅੱਗੇ ਅਰਦਾਸ ਕੀਤੀ ਹੈ ਵੀ ਸਾਡਾ ਦੇਸ਼ ਦਾ ਹਮੇਸ਼ਾ ਬੋਲ ਬਾਲਾ ਰਹੇ ਤੇ ਚੜ੍ਹਦੀ ਕਲਾ 'ਚ ਰਹੇ।
ਹੋਰ ਕੀ ਸੁਨੇਹਾ ਕੀ ਦਊਂਗਾ ਜੀ?
ਸੁਨੇਹਾ ਇਹ ਹੈ ਜੀ, ਇਹ ਮੁਹੱਬਤ ਦਾ ਪੈਗਾਮ ਹੈ ਜੀ, ਨਫ਼ਰਤ किसी से नहीं, मोहब्बत सबसे। ਇਹ ਜਿਹੜੇ ਕੁਛ ਕੁ ਚੰਦ ਕੁ ਬੰਦੇ ਜਿਹੜੇ ਹੁੰਦੇ ਆ, ਜਿਹੜੇ ਕਿ ਕਮਿਊਨਿਟੀ ਨੂੰ ਖਰਾਬ ਕਰਦੇ ਆ, ਧਰਮ ਦੇ ਖਿਲਾਫ ਕੋਈ ਗਲਤ ਮਤਲਬ ਕਿ ਸ਼ਬਦ ਬੋਲਦੇ ਆ, ਉਹਨਾਂ ਨੂੰ ਮੈਂ ਇਹੀ ਮੈਸੇਜ ਦਿੰਦਾ ਵੀ ਜਿਹੜਾ ਕਿ ਨਫ਼ਰਤ ਖਤਮ ਕਰੋ, ਆਪਸ ਵਿੱਚ ਭਾਈਚਾਰਾ ਦੀ ਮੇਲ ਇੱਦਾਂ ਰੱਖੋ ਕਿ ਮੁੱਠੀ ਇੱਕ ਹੋਵੇ, ਨਫ਼ਰਤ ਕਿਸੇ ਨਾਲ ਵੀ ਨਾ ਹੋਵੇ।
ਅੱਜ ਬਹੁਤ ਹੀ ਧੂਮਧਾਮ ਨਾਲ ਈਦ ਦੀ ਨਮਾਜ਼ ਮਸਜਿਦ ਉਸਮਾਨ ਗਨੀ, ਅਕਾਲਸਰ ਰੋਡ ਵਿਖੇ ਮੋਗੇ ਜ਼ਿਲ੍ਹੇ 'ਚ ਅਦਾ ਕੀਤੀ ਗਈ ਹੈ।
ਇਹਦੇ ਵਿੱਚ ਸਾਰੇ ਮੁਸਲਿਮ ਭਾਈਚਾਰੇ ਇਕੱਠੇ ਹੋ ਕੇ ਈਦ ਦੀ ਨਮਾਜ਼ ਅਦਾ ਕਰਕੇ, ਇੱਕ ਦੂਜੇ ਨਾਲ ਗਲਾ ਮਿਲ ਕੇ ਸਾਰੇ ਖੁਸ਼ ਹੋ ਕੇ ਗਏ ਨੇ। ਨਫ਼ਰਤਾਂ ਹਰ ਇੱਕ ਕਮਿਊਨਿਟੀ ਨੂੰ ਹਾਰਮ ਕਰਨ ਵਾਸਤੇ ਕੁਛ ਲੋਕ ਛੱਡੇ ਗਏ ਨੇ ਜਾਂ ਹੈਗੇ ਆ ਕਿ ਜਿਹੜੇ ਕਮਿਊਨਿਟੀ ਨੂੰ ਹਾਰਮ ਕਰਨ, ਪਰ ਇਹ ਆ, ਇਹ ਆਪਣੀ ਇਨਸਾਨੀਅਤ 'ਤੇ ਆ ਕਿ ਆਪਾਂ ਨੂੰ ਨਹੀਂ ਹਾਰਮ ਕਰਨੀ ਚਾਹੀਦੀ ਅਤੇ ਸਾਰਿਆਂ ਨੂੰ ਮੇਲ ਮਿਲਾਪ 'ਤੇ ਇਕੱਠੇ ਹੋ ਕੇ ਰਹਿਣਾ ਚਾਹੀਦਾ।